ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਂ ਸੰਦੀਪ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਹੈਗਾ ਨੜਿੰਨਵੇਂ ਛੇ ਸੌ ਪਚਾਸੀ ਤੀਹ ਦੋ ਸੌ ਤਰਵੰਜਾ।
ਇੱਕ ਦਿਖਾਵਾਂਗੇ ਗੱਭਣ ਤੇ ਦੋ ਸੂਈਆਂ ਵੀ ਹਨਾ।
ਇੱਕ ਤਾਂ ਦੋਂਦੀ ਬੱਸੀ ਹੈ ਬਈ ਯਾਰ, ਮਗਰ ਵੀ ਬੱਸੀ ਹੈ ਤੇ ਤੇ ਦੁੱਧ ਕੰਡੇ ਵਾਲਾ ਪੱਚੀ ਕਿਲੋ ਤਿਆਰ ਆ।
ਠੀਕ ਹੈ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਿਆ ਅੱਜ ਬਈ ਯਾਰ ਸਤਾਰਾਂ ਅਠਾਰਾਂ ਦਿਨ।
ਸਤਾਰਾਂ ਅਠਾਰਾਂ ਦਿਨ ਹੋ ਗਏ ਸੂਈ ਨੂੰ।
ਹਾਂ,
ਪਿੱਛੇ ਇਹਦੇ ਬੱਚੇ ਆ, ਮੂੰਹੋਂ ਦੋਂਦੀ ਆ ਹਨਾ।
ਮੂੰਹੋਂ ਦੋਂਦੀ ਆ, ਤੈਨੂੰ ਦੰਦ ਵੀ ਪੱਟ ਕੇ ਦਿਖਾ ਦੇਣਾ ਜਾ।
ਠੀਕ ਹੈ, ਕੱਦ ਬੈੱਡ ਬਹੁਤ ਆ, ਜਿੰਦ ਜਾਨ।
ਫੁੱਲ ਵੱਡੀ ਆ ਬਈ, ਆ ਜਾ।
ਠੀਕ ਹੈ, ਪ੍ਰਿੰਟ ਪ੍ਰਿੰਟ ਬਹੁਤ ਆ ਬੱਚੀ ਦੇ।
ਹਾਂ, ਬਾਕੀ ਲੇਵੇ ਤੇ ਨਾੜਾਂ ਆਪਾਂ ਧਾਰਾਂ ਮਰਵਾ ਕੇ ਦਿਖਾਵਾਂਗੇ। ਲੇਵੇ ਤੇ ਨਾੜਾਂ ਦੇਖੀ, ਥਣ ਦੇਖੀ ਪਹਿਲਣ ਵੱਸੀ ਦਾ।
ਸੋ ਨਾੜਾ ਨੂੜਾ ਦੇਖੋ।
ਥੱਲੇ ਬਹਿ ਕੇ ਦਿਖਾ ਦੇ, ਇੰਨੀ ਠੰਡੀ ਮਿੱਠੀ ਆ, ਥੱਲੇ ਬਹਿ ਕੇ ਦਿਖਾ ਦੇ, ਕੋਈ ਚੱਕਰ ਨਹੀਂ।
ਠੀਕ ਹੈ, ਸੋ ਹਵਾਨਾ ਦੇਖੋ ਪੂਰਾ ਸੋਹਣਾ ਸਾਫ ਸੁਥਰਾ।
ਹਾਂ, ਲੇਵੇ ਤਾਂ ਇੰਨੀਆਂ ਨਾੜਾਂ ਨੇ ਨਾ ਬਈ ਯਾਰ, ਦੇਖ ਲੈ।
ਬਾਕੀ ਰਾਜੀ ਸਮੀ ਪਲੀ ਵੀ ਖੈਰ ਬਹੁਤ ਜ਼ਿਆਦਾ ਹੈ ਹਨਾ,
ਹਾਂ, ਫੁੱਲ ਵੱਡੀ ਆ ਬਈ ਯਾਰ। ਬਾਕੀ ਤਾਂ ਦੇਖ, ਬਾਕੀ ਤੈਨੂੰ ਕੱਦ ਹੀ ਨਾ ਦੇਖ ਲੈ, ਕੱਦ ਦੇਖ।
ਜਿੰਦ ਜਾਨ ਵਾਲੀ। ਕਿੰਨਾ ਇਸ ਵਕਤ ਚੋਣ ਵਾਲਾ ਹਾਜ਼ਰ?
ਚੋਣ ਵਾਲਾ ਬਈ ਯਾਰ ਚੌਵੀ ਕਿਲੋ ਦਾ, ਚਾਹੇ ਕਿਲੋ ਚ ਮੰਨ ਲੈ, ਚਾਹੇ ਲੀਟਰ ਪਾਲੇ ਹੋਊ ਦੁੱਧ ਬਾਰਾਂ ਲੀਟਰ ਟਾਈਮ ਦੇ।
ਬਾਰਾਂ ਲੀਟਰ ਟਾਈਮ ਦੇ ਬਣਾ ਕੇ ਦੇ ਦਾਂ।
ਮਗਰ ਬੱਸੀ ਆ ਬਈ ਯਾਰ।
ਠੀਕ ਹੈ, ਹਾਲੇ ਦੁੱਧ ਵਧਣ ਦੀ ਕੁਛ ਕਪੈਸਿਟੀ ਹੋਰ ਹੈਗੀ ਆ।
ਹਾਂ, ਮੰਨ ਕੇ ਚੱਲੋ ਵੀ ਕੜ ਚੱਲ ਹਟਿਆ ਬਈ ਯਾਰ, ਠੀਕ ਆ ਵੀ ਐਵੇਂ ਕਹਿ ਦਈਏ ਵੀ ਕਈ ਵਾਰ ਇੱਕ ਦੋ ਕਾੜਾ ਦਵਾਂਗੇ, ਚੱਲ ਵੀ ਮੰਨ ਕੇ ਕਿਲੋ ਦੋ ਕਿਲੋ ਹੋਰ ਵੱਧ ਜੂਗੀ।
ਇਹ ਆਪਾਂ ਕਹਿ ਦਈਏ ਘੱਟ ਚੱਲਣਾ ਪੱਚੀ ਕਿਲੋ ਮੰਨ ਕੇ ਲੈ ਲੈ।
ਹਾਂ, ਪੱਚੀ ਕਿਲੋ ਮੰਨ ਕੇ ਲੈ ਲੈ ਬਈ।
ਰੇਟ ਕੀ ਰਹੂ ਇਹਦਾ?
ਰੇਟ ਮੁੱਲ ਤਾਂ ਵੀ ਇੱਕ ਲੱਖ ਪੰਦਰਾਂ ਕਰਦੇ, ਇੱਕ ਲੱਖ ਦਸ ਹਜ਼ਾਰ ਦੀ ਬੱਸੀ ਦੇਵਾਂਗੇ।
ਮਾਨਤਾਨ ਹੋ ਜਾਊਗਾ।
ਬਾ ਮਾਣ ਤਾਣ ਕਰਾਂ ਘਰੇ
ਧਾਰਾਂ ਮਾਰ ਫਿਰ ਇਹਦੀਆਂ। ਸੋ ਵੀਰੋ ਧਾਰਾਂ ਦੇਖੋ ਜੇ, ਕਿਆ ਬਾਤਾਂ, ਸਾਫ ਸੁਥਰੀਆਂ, ਮੋਟਾ ਮੋਟਾ ਚੋਣਾ ਤੇ ਦੋ ਜਾਣੇ ਬਹਿ ਕੇ ਚੋਂਦੇ ਆ ਜਮਾ ਹਨਾ।
ਚਾਹੇ ਦੋਨੇ ਪਾਸੇ ਵੀਰੇ। ਇੱਧਰ ਵੀ ਆ ਕੇ ਲੇਵੇ ਦੇ ਨਾੜਾਂ ਦਿਖਾ ਦੇ, ਹੁਣ ਪਾਸਮੇ ਹੀ ਗਾਣ ਤੇ ਲੇਵੇ ਦੇ ਨਾੜਾਂ ਦੇਖ, ਜਿਵੇਂ ਬਾਹਰਲੀ ਕੰਟਰੀ ਦੀਆਂ ਗਾਈਆਂ ਨਹੀਂ ਹੁੰਦੀਆਂ।
ਠੀਕ ਹੈ, ਠੀਕ ਹੈ।
ਆ ਥਣ ਛੱਡ ਦੇ ਵੀ ਸਾਰੇ, ਦੇਖੋ ਲੈ।
ਸੋ ਥਣ ਦੇਖੋ ਚਾਰੇ ਮਾਰਦੇ ਦੋ ਧਾਰਾਂ ਜੀ ਹੋ ਰਹੀ
ਚਵਾਈ ਤਾਂ ਬਈ ਯਾਰ ਜੀ ਲਵਾਉਂਦੀ ਆ ਯਾਰ ਇਹਦੀ।
ਪਿੱਛੇ ਬੱਚੀ ਹੈ ਨਾ,
ਪਿੱਛੇ ਬੱਸੀ ਆ, ਫੁੱਲ ਵੱਡੀ ਆ, ਸੂਈ ਸਵਾਈ ਆ ਯਾਰ।
ਸੂਈ ਸਵਾਈ ਆ।
ਹੁਣ ਤਾਂ ਅੱਖਾਂ ਦੇ ਸਾਹਮਣੇ ਅਗਲਾ ਕਹਿ ਜਾਂਦਾ ਪੱਚੀ ਕਿਲੋ ਦੁੱਧ ਵੀ ਕਿੱਥੋਂ ਕੱਢਦੀ ਆ ਇਹ, ਜਿਹੋ ਜਿਹਾ ਕੋਈ ਪਾਵਾਂਗੇ ਉਹੋ ਜਿਹਾ ਬਸ ਉਹ ਕਰ ਲਾਂਗੇ।
ਠੀਕ ਹੈ, ਬਾ ਓਕੇ। ਤੇ ਰੇਟ ਇਹਦਾ ਇੱਕ ਦਸ,
ਇੱਕ ਲੱਖ ਪੰਦਰਾਂ ਮੁੱਲ ਆ ਜੀ, ਇੱਕ ਲੱਖ ਦਸ ਹਜ਼ਾਰ ਦੀ ਦੇਵਾਂਗੇ, ਬਸ ਮਾਣ ਤਾਣ ਕਰ ਦਾਂਗੇ।
ਮਾਨਤਾਨ ਕਰ ਦਾਂਗੇ ਨਾ। ਸੋ ਥਣ ਦੇਖੋ ਗੁਲਾਬੀ ਗੁਲਾਬੀ, ਕਿਆ ਬਾਤ ਆ। ਦੋ ਟਾਈਮ ਚਵਾ ਕੇ ਦੇਵਾਂਗੇ ਆਪਾਂ।
ਬੱਸੀ ਦੀ ਖੜਨੀ ਦੋ ਟਾਈਮ ਚਵਾ ਕੇ ਦੇਵਾਂਗੇ ਵੀ ਬੱਸੀ ਦੀ ਖੜਨੀ ਖੁੜਨੀ ਦੇ ਕਹੇ ਜੀ ਆ।
ਸੋ ਬਹੁਤ ਫੁੱਲ ਬਰੀਡ ਵਾਲੇ ਮੂਹਰੇ ਸੂਈ ਤਾਂ ਕਾਫੀ।
ਇਹ ਕਿਹੜਾ ਕੋਈ ਮੰਡੀ ਆ ਬਈ ਯਾਰ ਵੀ ਮੰਡੀ ਦੇ ਵਿੱਚ ਆਪਾਂ ਕੋਈ ਦੋ ਟਾਈਮ ਚਵਾਉਂਦੇ ਨਹੀਂ ਵੀ ਧਾਰਾ ਮਰਵਾਵਾਂਗੇ, ਦੋ ਟਾਈਮ ਚੋ ਕੇ ਲੈ ਕੇ ਜਾਵੇ ਬੰਦਾ।
ਸੋ ਜਾਇਜ਼ ਗੱਲ ਆ, ਕਿਵੇਂ ਵੀ ਕਹਿੰਦੇ ਮੰਡੀ ਤੇ ਅਸੀਂ ਲੈ ਠੱਗੀ ਦਾ ਸ਼ਿਕਾਰ ਹੋ ਗਿਆ ਨਾ।
ਹਾਂ, ਸਾਡੇ ਨਾਲ ਵੀ ਠੱਗੀ ਹੋ ਗਈ ਇੱਥੇ ਤਾਂ ਯਾਰ ਵੀ ਦੋ ਟਾਈਮ ਚੋ ਕੇ ਲੈ ਕੇ ਜਾਓ। ਜਿਹੜੀ ਚੀਜ਼ ਆਪਣੇ ਘਰੇ ਮੰਨ ਕੇ ਚੱਲ ਵੀ ਆਪਣੇ ਦੁੱਧ ਹੋਣਾ ਇੰਨਾ ਗਾ, ਉਹਦੀ ਤਾਂ ਆਪਾਂ ਗਾਰੰਟੀ ਲਵਾਂਗੇ।
ਠੀਕ ਹੈ,
ਜਿਹੜੀ ਆਪਣੇ ਕੋਲ ਗੱਭਣ ਆ ਜਾਂਦੀ, ਆਪਾਂ ਕਹਿ ਦੇਣਾ ਵੀ ਇੰਨਾ ਦੁੱਧ ਦਿੱਤਾ ਹੈਗਾ।
ਹੂੰ
ਹੁਣ ਆਹ ਗੱਭਣ ਆ, ਆਪਾਂ ਨੂੰ ਮਾਲਕਾਂ ਨੇ ਕਿਹਾ ਵੀ ਤੇਈ ਚੌਵੀ ਕਿਲੋ ਦੁੱਧ ਦਿੱਤਾ ਹੋਇਆ, ਉਹ ਵੀ ਆਪਾਂ ਕਹਿ ਕੇ ਦੇ ਦਾਂਗੇ।
ਠੀਕ ਹੈ, ਵੀ ਤੇਈ ਚੌਵੀ ਕਿਲੋ।
ਆਹ ਤਾਂ ਹੁਣ ਆਪਾਂ ਨੂੰ ਆਪਾਂ ਵੀ ਅਗਲੇ ਦੇ ਘਰ ਚੋ ਕੇ ਲੈ ਕੇ ਆਂਦੀ ਆ। ਆ ਠੰਡੀ ਦੇਖੋ ਬਈ ਆ ਕੇ, ਲੇਵੇ ਤੇ ਫਾੜੀ ਵਾਲਾ ਲੇਵਾ ਦੇਖੋ,
ਠੀਕ ਹੈ। ਸੋ ਲੇਵਾ ਦੇਖੋ, ਫਿਟਿੰਗ ਫੁਟਿੰਗ ਵਾਲਾ ਪੂਰਾ ਹਨਾ।
ਜਮਾ ਫਾੜੀ ਵਾਲਾ ਲੇਵਾ ਬਾਈ ਜਮਾ ਦੇਖ।
ਨਾਲੇ ਮੂਹਰੇ ਤਿਆਰ ਹੋ ਗਏ ਡੂਢ ਲੱਖ ਤੋਂ ਗਾਹਾਂ ਲੰਗਣ।
ਡੂਢ ਲੱਖ ਰੁਪਏ ਦੀ ਗੱਲ ਕਰ, ਹੁਣ ਗਰਮੀ ਮੂੰਹੋਂ ਦੋ ਦੰਦ ਆ ਬਾਈ, ਦੰਦ ਚਾਹੇ ਪੱਟ ਲਓ।
ਬਸ ਦੋ ਦੰਦ ਓਕੇ ਆ।
ਹਾਲੇ ਖੀਰੀ ਦੇ ਮੰਨ ਪਹਿਲਾਂ ਖੀਰੀ ਸੀ, ਦੋ ਦੰਦ ਚੱਕੇ ਹਾਲੇ
ਅੱਗੇ ਦੋ ਨੰਬਰ ਜਿਹੜੀ ਦੇਖੀ ਜਾਂਦੇ ਆਪਾਂ ਲਾਲ ਗਾ।
ਇਹਨੇ ਬਈ ਯਾਰ। ਮੰਨ ਕੇ ਚੱਲ ਦੂਜਾ ਸੂਆ, ਦੰਦਾਂ ਦੀ ਛੇ ਛੇ ਦੰਦ ਆ ਨਾ ਇਹ, ਛੇ ਦੰਦ ਆ ਬਾਈ ਦੰਦਾਂ ਦੀ।
ਠੀਕ ਹੈ,
ਠੰਡੀ ਬਹੁਤ ਆ ਦੇਖੋ,
ਠੰਡੀ ਸੀਲ ਦਾ ਕੋਈ ਅੰਤ ਨਹੀਂ।
ਹਾਂ, ਇਹ ਜਰਸੀ ਦਾ ਸਾਹੀਵਾਲ ਦਾ ਕਰੌਸ ਆ।
ਦੋ ਭਾਂਤਾ ਮੇਲ ਆ,
ਹਾਂ, ਤਾਂ ਤਾਂ ਚੌੜੀ ਚੂੜੀ ਦੇਖ ਬਾਈ ਕਿੰਨੀ ਜਮਾ ਮੈਂ ਇਸ ਵਰਗੇ ਇੰਨਾ ਬਾਈ ਯਾਰ, ਪਿੰਡੋਂ ਹੀ ਗਾਣ ਲਈ ਆ, ਚਾਰ ਤੋਂ ਪਲੱਸ ਫੈਂਟ ਆਉਂਦੀ ਇਹਦੀ।
ਮੱਝ ਵਰਗੀ ਪਈ ਹੈ ਨਾ। ਦੁੱਧ ਇਹਨੇ ਫੈਟ ਵਾਲਾ ਪਾਉਣਾ ਜਿੰਨਾ ਪਾਉਣਾ। ਠੀਕ ਹੈ।
ਹਾਂ, ਦੁੱਧ ਤਾਂ ਪਹਿਲਾਂ ਨੇ ਬਾਈ ਯਾਰ ਤੇਈ ਚੌਵੀ ਕਿਲੋ,
ਕਿੰਨਾ ਦੁੱਧ ਮੰਨ ਲਿਆ ਇਸ ਵਾਰ ਵੱਧ ਤੋਂ ਵੱਧ? ਆਪਾਂ ਜੱਟ ਸੌਦਾ ਕਹਿੰਦਾ ਬਾਈ ਤੋਂ ਵੀਹ।
ਆਪਣਾ ਵੀਹ ਕਿਲੋ ਮੰਨ ਕੇ ਲਈਏ ਬਾਈ ਯਾਰ, ਵੀਹ ਕਿਲੋ ਮੰਨ ਕੇ ਲਈਏ, ਵੀਹ ਕਿਲੋ ਦੁੱਧ ਖੁੱਲਾ ਦੇ ਦੂਗੀ।
ਰੇਟ ਕੀ ਰਹੂਗਾ ਤੋਰੀ?
ਤੋਰ ਦੇ ਪੰਮੇ।
ਰੇਟ
ਰੇਟ ਬਾਈ ਯਾਰ ਮੁੱਲ ਤਾਂ ਇਹਦਾ ਨੱਬੇ ਕਰਦੇ, ਪਚਾਸੀ ਹਜ਼ਾਰ ਦੀ ਬੈਠ ਦੇ ਦਾਂਗੇ।
ਪਚਾਸੀ ਹਜ਼ਾਰ ਦੀ, ਮਾਨ ਤਾਨ ਮਾੜਾ ਮੋਟਾ ਹੋ ਜਾਊਗਾ।
ਹਾਂ, ਤੇ ਬਾ ਮਾਨ ਤਾਨ ਕਰ ਦਾਂਗੇ, ਠੰਡੀ ਸੀਲ ਫੁੱਲ ਆ।
ਰੇਲੇ ਵਰਗੀ ਆ ਸਾਰੀ ਤੋੜਦਾ
ਤੇ ਦੇਖ ਤਾਂ ਤੋਂ ਰੈਪਟਰ ਕੀ ਪਈ ਆ, ਦੇਖ
ਸੋ ਪਚਾਸੀ ਹਜ਼ਾਰ ਦੀ ਵੀਰ ਕਹਿੰਦਾ ਵੈਟ ਦੇ ਦਾਂਗੇ। ਕੱਦ ਕਾਠ ਬਹੁਤ ਆ, ਜਿੰਦ ਜਾਨ ਸਮੀ ਪਲੀ ਵੀ ਬਹੁਤ ਜ਼ਿਆਦੇ ਆ ਤੇ ਵੱਡੀ ਵੱਡੀ ਫੁੱਲ ਆ ਪੂਰੀ ਜੰਮ ਕੇ।
ਫੁੱਲ ਵੱਡੀ ਆ ਬਾਈ, ਵਜਣ ਦੇਖ, ਬਾਕੀ ਦੰਦਾਂ 'ਚ ਬਹਿੜ ਆ, ਮੁੱਠੀ ਵਾਲਾ ਥਣ ਇੱਧਰ ਵੀ ਆ ਕੇ ਥਣ ਦਿਖਾ ਦੇ ਆ ਕੇ, ਚਾਰੇ ਥਣ ਇੱਕੋ ਜਿਹੇ ਆ।
ਠੀਕ ਹੈ। ਤੇ ਠੰਡੀ ਸੀਲ ਹੋ ਕੇ ਆ ਜਾਵਾ ਹਨਾ।
ਤੈਨੂੰ ਠੰਡੀ ਹੱਥ ਫੇਰ ਦੇ।
ਬਾਕੀ ਬਾਲੀ ਲੈ ਕੁਝ ਨਹੀਂ ਕਹਿੰਦੀ ਲੈ।
ਸੋ ਥਣ ਥੁਣ ਦੀ ਓਕੇ ਸਾਫ ਸੁਥਰੀ।
ਹਾਂ, ਲੇਵਾ ਤਾਂ ਹਲੇ
ਲੇਵਲ ਬੜਾ ਬੜਾ ਪੰਜ।
ਬਸ ਠੀਕ ਆ ਜੀ।
ਕੁਛ ਵੀ ਨਹੀਂ, ਤਿੰਨ ਹਿੱਸੇ ਵਾਲੇ ਹੋਰ ਪਾਉਣੇ ਆ।
ਜਰਸੀ ਸਾਹੀਵਾਲ ਦੋ ਬੰਤਾ ਮੇਰਾ।
ਦੋ ਭਾਂਤਾ ਬਾਈ, ਆ ਕੇ ਜਾ ਕੇ ਵਜਣ ਦੇਖ ਬੈਠ ਚ, ਕਹਿ ਤਾਂ ਦਿੰਦਾ ਅਗਲਾ।
ਸੋ ਵੱਡੀ ਵੱਡੀ ਬਹੁਤ ਆ ਨਾ, ਮੱਝਾਂ ਨਾਲ ਕੰਪੇਅਰ ਹੁੰਦੀ ਆ ਜਮਾਂ।
ਹਾਂ ਦੇਖ ਲੈ ਜਮਾ ਬਾਈ ਯਾਰ, ਬਾਕੀ ਫੈਂਟ ਬਹੁਤ ਆਉਂਦੀ ਆ, ਗੂੜਾ ਰੰਗ ਆ ਪੱਕਾ।
ਠੀਕ ਹੈ।
ਇਹ ਕਿਹੜਾ ਕੋਈ ਕ੍ਰਾਸ ਆ?
ਅੱਗੇ ਤਿੰਨ ਨੰਬਰ ਬੈਠ ਦੇਖੇ ਨੇ ਜਿਹੜੀ ਆਪਾਂ।
ਇਹ ਦੂਜਾ ਸੂਆ ਬਾਈ, ਛੇ ਦੰਦ, ਇਹਦੇ ਮਗਰ ਵੀ ਵੱਛੀ ਆ।
ਦੂਜਾ ਸੂਆ, ਛੇ ਦੰਦ, ਇਹਦੇ ਮਗਰ ਵੀ ਵੱਛੀ ਆ।
ਇਹਦੇ ਥੱਲੇ ਪੱਚੀ ਕਿਲੋ ਦੁੱਧ ਸੀਗਾ ਬਾਈ ਯਾਰ, ਆਪਣੇ ਕੋਲ ਉਪਰਾ ਕਰ ਗਈ ਆ ਕਿ ਹੁਣ ਵੀਹ ਕਿਲੋ ਆ ਜਮਾ।
ਵੀਹ ਕਿਲੋ ਜਮਾ ਨੈਟ ਹਾਜ਼ਰ ਆ।
ਹਾਂ, ਹੁਣ ਇਧਰਲੀ ਸਾਈਡ ਤੇ ਭਾਲਾਂ ਜਿਹੀਆਂ ਕਰ ਗਈ, ਇਹਨੂੰ ਕਾੜਾ ਦਿੱਤਾ ਸੀਗਾ ਜਮਾ।
ਧਾਰਾਂ ਧੂਰਾਂ ਇਹਦੇ ਓਕੇ।
ਆਈਏ ਤਾਂ ਧਾਰਾ ਮਰਵਾ ਦਿੰਦੇ ਬਾਈ ਯਾਰ।
ਸੋ ਧਾਰਾਂ ਵਗੈਰਾ ਦੇਖੋ ਸਾਫ ਸੁਥਰੇ, ਕਿਆ ਬਾਤਾਂ, ਮੋਟਾ ਮੋਟਾ ਚੋਣਾ ਤੇ ਖੜੀ ਗਾਲਾ ਕਰਦੀ ਆ ਜਮਾ ਹਨਾ, ਤੇ ਲੇਵਾ ਫਿਟਿੰਗ ਵਾਲਾ ਪੂਰਾ ਹਨਾ।
ਹਾਂ, ਚਵਾਈ ਲੇਵਾ ਬਾਈ ਜਮਾ ਕੰਬਾਈਨਡ ਆਰਡਰ ਆ।
ਮਗਾ ਥਣਾ ਮਾਰਦੀ ਧਾਰਾਂ। ਸੋ ਦੇਖੋ ਚੋਣ ਚਵਾ ਦੀ ਇੱਕ ਪੂਰੇ ਸਾਫ ਸੁਥਰੇ ਧਾਰਾਂ ਜਮਾ, ਨਿਆਣਾ ਪਾ ਕੇ ਜਿਵੇਂ ਮਰਜ਼ੀ ਚੋਵੋ, ਓਕੇ ਆ ਚਾਰੇ ਪਾਸੇ। ਤੇ ਇਹਦਾ ਭਾਅ ਕੀ ਰੱਖਿਆ ਆਪਾਂ?
ਇਹਦਾ ਮੁੱਲ ਬਾਈ ਇੱਕ ਲੱਖ ਪੰਜ ਹਜ਼ਾਰ ਰੁਪਿਆ, ਲੱਖ ਦੀ ਬੱਸੀ ਦੇ ਦਾਂਗੇ, ਤੇਰੇ ਮੂੰਹ ਦੇ ਦਾਂਗੇ ਯਾਰ।
ਮੰਨ ਲੱਖ ਦੀ ਦੇ ਦਾਂਗੇ। ਠੀਕ ਹੈ। ਦੁੱਧ ਕਿੰਨਾ ਮੰਨ ਕੇ ਲੈਣੇ ਬੰਦਾ?
ਦੁੱਧ ਯਾਰ ਵੀਹ ਕਿਲੋ ਦਾ ਹੁਣ ਚਾਹੇ ਲੀਟਰ ਪਾ ਲੇ ਦੁੱਧ ਯਾਰ।
ਚੱਕਰਾ ਬਾਹਰ। ਠੀਕ ਹੈ, ਧੋਰੀ ਬਾਹਰ ਨੂੰ ਇਹਨੂੰ ਵੀ।
ਤੋਰ ਦੇ
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਸਾਫ ਸੁਥਰਾ ਤੇ ਲੇਵਾ ਪੂਰਾ ਫਿਟਿੰਗ ਵਾਲਾ, ਨਾਲਾ ਨੂੜਾ ਬਹੁਤ ਚੰਗੀ ਆ ਹਨਾ।
ਬਾਕੀ ਲੇਵੇ ਤੇ ਨਾੜਾ ਦੇਖ ਵੀਰੇ ਯਾਰ, ਬਹੁਤ ਆ ਮੂਹਰੇ ਆ ਕੇ ਨਾੜਾ ਦਿਖਾ ਬਾਈ ਯਾਰ, ਕਹਿਣ ਵਾਲੀਆਂ ਗੱਲਾਂ ਨਹੀਂ ਹੈਗੀਆਂ। ਦੇਖ ਦੇਖੋ,
ਠੀਕ ਹੈ। ਸੋ ਨਾੜਾ ਵਗੈਰਾ ਦੇਖੋ ਜਮਾ ਟਰੈਕਟਰ ਵਾਲੇ ਸੀਟਾਂ ਵਾਂਗੂ ਜਿਵੇਂ ਗੁੰਦੇ ਪਈ ਆ ਸਪਰਿੰਗਾਂ ਵਾਂਗੂ ਹਨਾ।
ਹਾਂ, ਇਹ ਲੱਖ ਦੀ ਬੱਸੀ ਦੇ।
ਤੇ ਇਹ ਆਪਾਂ ਦੇਣੀ ਆ ਲੱਖ ਦੀ। ਨੰਬਰ ਬੋਲ ਜੀ ਦੁਬਾਰੇ ਆਪਣਾ।
ਨੰਬਰ ਉਨਾਨਵੇਂ ਛੇ ਸੌ ਪਚਾਸੀ ਤੀਹ ਦੋ ਸੌ ਤਰਵੰਜਾ। ਬੱਸੀ ਦੇਖ ਬਾਈ, ਹੁਣ ਕੀੜੀ ਦੇਖ
ਸੋ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਪਲੂਣ ਵੱਛੀ ਦਿਖਾਤੀ ਦੋ ਦੰਦ।
ਦੇਖ
ਕੋਈ ਵੀ ਨਗ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦਾ। ਵੀਡੀਓ ਵੀ ਕਮੀ ਛੱਡਦੇ ਨਹੀਂ ਕੋਈ ਆਪਾਂ।
ਬਾਈ, ਲੇਵੇ ਜਾ ਕੇ ਨਾੜਾ ਦਿਖਾਈ ਮਾੜੀ ਜਾ ਕੇ ਯਾਰ, ਕੋਈ ਕਮੀ ਨਾ ਰਹਿ ਜੇ ਚੀਜ਼ 'ਚ, ਕਮੀ ਦੇਖ ਕੋਈ ਰਹਿ ਨਾ ਜਾਵੇ ਕਮੀ ਦੇਖ।
ਆ ਤੂੰ ਨਾ ਨੋਟ ਪਾਟੇ ਵੇਲੇ ਨਹੀਂ ਕਿਤੇ।
ਬਾਪਾ ਪੱਟ ਨੋਟ ਲੈਂਦਾ ਬੱਸੀ ਦੇ ਨਖਰਾ ਦੇ, ਬੱਸੀ 'ਚ ਕਿੰਨਾ ਦੇਖ ਲੇਵਾ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।